ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Primed Learn ਤੇ। ਪੇਸ਼ ਹਾਂ ਅਸੀਂ ਇੱਕ ਹੋਰ ਨਵੀਂ ਕਮਾਲ ਦੀ ਭਰਤੀ ਬਾਰੇ ਜਾਣਕਾਰੀ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਵਿੱਚ ਭਰਤੀਆਂ ਦਾ ਸਿਲਸਿਲਾ ਜਾਰੀ ਹੈ ਤੇ ਭਗਵੰਤ ਮਾਨ ਸਰਕਾਰ ਹੈ ਜਿਹੜੀ ਬਾਰ-ਬਾਰ ਭਰਤੀਆਂ ਕੱਢਦੀ ਜਾ ਰਹੀ ਹੈ। ਭਗਵੰਤ ਮਾਨ ਸਰਕਾਰ ਇੱਕ ਵੱਡੇ ਪੱਧਰ 'ਤੇ ਭਰਤੀਆਂ ਕੱਢ ਰਹੀ ਹੈ। ਸੋ ਅਸੀਂ ਤੁਹਾਨੂੰ ਇਸ ਵੀਡੀਓ ਦੱਸਾਂਗੇ ਕਿ ਉਹ ਕਿਹੜੀ ਕਿਹੜੀ ਭਰਤੀ ਜਿਹੜੀ ਆਪਾਂ ਨੂੰ ਔਨ ਫਿਊਚਰ ਦੇਖਣ ਨੂੰ ਮਿਲ ਸਕਦੀ ਹੈ, ਇਨ ਫਿਊਚਰ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ। ਸਭ ਤੋਂ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੈ ਕਿ ਜਿਹੜਾ ਪਟਵਾਰੀ ਹੈ, ਵੀ ਜਿਹੜਾ ਪਟਵਾਰੀ ਹੈ, ਇੱਕ ਹਜ਼ਾਰ ਪਚਾਨਵੇਂ ਪਟਵਾਰੀ ਹੈ, ਉਹਦੀ ਭਰਤੀ ਆਉਂਦਾ ਪਿਆ। ਉਹਦਾ ਆਪਣੇ ਕੋਲ ਸ਼ੋਰਟ ਨੋਟੀਫਿਕੇਸ਼ਨ ਆ ਚੁੱਕਿਆ ਵੀ ਇੰਨੀਆਂ ਭਰਤੀਆਂ ਨੇ, ਇੰਨੇ ਟਾਈਮ 'ਚ ਅਸੀਂ ਕੱਢ ਦੇਵਾਂਗੇ। ਉਦੋਂ ਬਾਅਦ ਜੇਕਰ ਆਪਾਂ ਗੱਲ ਕਰੀਏ Punjab police sub inspector S I ਦੀ ਭਰਤੀ ਤਾਂ ਸ਼ਾਇਦ ਆਵੇ, ਪਰ ਏ ਐਸ I ਦੀ ਭਰਤੀ ਆਵੇਗੀ ਹੀ ਆਵੇਗੀ। ਤਿੰਨ ਸੌ ਪਲੱਸ ਪੋਸਟਾਂ 'ਤੇ ਜਿਹੜੀ ਏ ਐਸ I ਹੈ, ਉਹਦੀ ਭਰਤੀ ਆਵੇਗੀ। ਸੋ ਦੂਜੀ ਪੋਸਟ ਹੋ ਗਈ ਇਹ। ਬਾਕੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਵੈਬਸਾਈਟ 'ਤੇ, ਉੱਥੇ ਜਾ ਕੇ ਦੱਸਦੇ ਤੁਹਾਨੂੰ ਕਿਹੜੀ ਕਿਹੜੀ ਭਰਤੀ ਆਪਣੇ ਕੋਲ ਫਾਰ ਫਿਊਚਰ ਆਉਂਦੀ ਹੈ। ਇਹ ਭਰਤੀ ਉਹ ਹੈ ਜਿਹੜੀ ਆਪਾਂ ਨੂੰ ਦੋ ਹਜ਼ਾਰ ਚੌ ਪੱਚੀ ਦੇ ਐਂਡ ਤੱਕ ਦੇਖਣ ਨੂੰ ਮਿਲਣਗੀਆਂ। ਇਹ ਭਰਤੀਆਂ ਹੁਣ ਜਿਹੜੀ ਆਪਾਂ ਨੂੰ ਦੋ ਹਜ਼ਾਰ ਪੱਚੀ ਦੇ ਐਂਡ ਤੱਕ ਦੇਖਣ ਨੂੰ ਮਿਲਣਗੀਆਂ। ਚਲੋ ਜੀ, ਆਪਾਂ ਵਧਦੇ ਹਾਂ ਸਾਈਟ ਵੱਲ। ਤੁਸੀਂ ਦੇਖ ਸਕਦੇ ਹੋ ਜੀ P triple S B P triple S B board ਦੀ ਜਿਹੜੀ ਅਫੀਸ਼ੀਅਲ ਸਾਈਟ ਹੈ, P triple S B board ਦੀ ਜਿਹੜੀ ਅਫੀਸ਼ੀਅਲ ਸਾਈਟ ਹੈ, ਇਹ P triple S B board ਉਹ ਹੈ ਜਿਹੜਾ ਪੰਜਾਬ ਵਿੱਚ ਲਗਭਗ ਹਰੇਕ ਮਹਿਕਮੇ 'ਚ, ਕਾਫੀ ਜ਼ਿਆਦਾ ਮਹਿਕਮੇ ਵਿੱਚ ਭਰਤੀ ਕਰਵਾਉਂਦਾ। ਲਗਭਗ ਅੱਸੀ ਪਰਸੈਂਟ ਭਰਤੀਆਂ P triple S B board ਦੇ ਥਰੂ ਹੀ ਹੁੰਦੀਆਂ ਨੇ। ਉਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਕਿ ਜੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਭਰਤੀਆਂ ਆਉਣ ਵਾਲੀਆਂ ਨੇ, ਤੁਸੀਂ ਦੇਖ ਸਕਦੇ ਹੋ ਭਰਤੀਆਂ ਕਿਹੜੀ ਕਿਹੜੀਆਂ ਆਉਣ ਵਾਲੀਆਂ। ਤੁਸੀਂ ਆਹ ਦੇਖ ਸਕਦੇ ਹੋ ਜਿਹੜੀਆਂ ਜਿਹੜੀਆਂ ਭਰਤੀਆਂ ਆਪਣੇ ਕੋਲ ਆਉਣ ਦਾ ਵੀ, ਜਿਹੜੀਆਂ ਜਿਹੜੀਆਂ ਭਰਤੀਆਂ 'ਤੇ ਕੰਮ ਚੱਲ ਰਿਹਾ, ਤੁਸੀਂ ਸਾਰੇ ਜਣੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਕੰਮ ਚੱਲ ਰਿਹਾ ਆਪਣੇ ਕੋਲ Recruitment of Senior Industrial Promotion Officer, Block Level Extension Officer, Excise Taxation Officer। ਉਹਦੇ ਵਿੱਚ ਪਟਵਾਰੀ ਹੋ ਗਿਆ, ਇਰੀਗੇਸ਼ਨ ਕਲਰਕ ਹੋ ਗਿਆ, ਜੈਲਦਾਰ ਹੋ ਗਿਆ, ਉਹਦੇ ਵਿੱਚ ਡਰਾਫਟਮੈਨ ਹੋ ਗਿਆ, ਸਿਵਲ ਸਿਵਲ ਦੇ ਆਰਕੀਟੈਕਟ, ਡਰਾਫਟਮੈਨ, ਟੈਕਨੀਕਲ ਅਸਿਸਟੈਂਟ ਹੋ ਗਿਆ, ਵੈਟਰਨਰੀ ਇੰਸਪੈਕਟਰ ਹੋ ਗਿਆ, ਵਾਰਡਨ ਹੋ ਗਿਆ, ਇਲੈਕਸ਼ਨ ਕਾਨੂੰਗੋ ਹੋ ਗਿਆ, ਸੁਪਰਵਾਈਜ਼ਰ ਹੋ ਗਿਆ ਅਤੇ ਪੰਜਾਬ ਭਵਨ ਨਿਊ ਦਿੱਲੀ ਵਿੱਚ ਵੱਖ ਵੱਖ ਪੋਸਟਾਂ ਤੁਸੀਂ ਦੇਖ ਸਕਦੇ ਹੋ। ਅੱਠ ਨੌ ਪੋਸਟਾਂ ਦੇ ਆਪਾਂ ਨੂੰ ਇਹ ਨੇ ਜਿਹੜੀਆਂ ਦੇ ਸਕਦੇ ਨੇ। ਬਾਕੀ ਪੰਜਾਬ ਪੁਲਿਸ ਦੀ ਭਰਤੀ ਹੈ। ਪੰਜਾਬ ਪੁਲਿਸ 'ਚ ਵੀ ਆਪਾਂ ਨੂੰ ਪਤਾ ਏ ਐਸ I ਆਉਣ ਵਾਲਾ, ਤਿੰਨ ਸੌ ਇੰਸਪੈਕਟਰ ਜਿਹੜਾ ਏ ਐਸ I ਕਿਹਾ ਉਹ ਆਉਣ ਵਾਲਾ, ਤਿੰਨ ਸੌ sub assistant sub inspector. S I ਦਾ ਹਾਲੇ ਫਿਲਹਾਲ ਪਤਾ ਨਹੀਂ ਐਸ I ਆਊਗਾ ਕਿ ਨਹੀਂ, ਉਹਦਾ ਕੰਮ ਡਾਵਾਂਡੋਲ ਜਿਹਾ, ਪਰ ਉਹਦਾ ਵੀ ਆਪਾਂ ਨੂੰ ਪੰਜਾਬ ਪੁਲਿਸ ਦੇ ਪੇਪਰ ਤੋਂ ਬਾਅਦ ਪਤਾ ਲੱਗ ਹੀ ਜਾਵੇਗਾ। ਸੋ ਕਿੱਦਾਂ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀਡੀਓ ਲਾਈਕ ਸ਼ੇਅਰ ਰੁਕਣਾ ਨਹੀਂ ਚਾਹੀਦਾ, ਕਿਉਂਕਿ ਤਿਆਰੀ ਕਰਨੀ ਸ਼ੁਰੂ ਕਰ ਦਿਓ। ਜੇਕਰ ਤੁਸੀਂ ਤਿਆਰੀ ਫਰੀ ਵਿੱਚ ਕਰਨਾ ਚਾਹੁੰਦੇ ਹੋ, ਕਿੱਦਾਂ ਤਿਆਰੀ ਕਰਨੀ, ਉਹਦਾ ਉਹਦੀ ਮੈਂ ਪਹਿਲਾਂ ਇੱਕ ਵੀਡੀਓ ਬਣਾਈ, ਉਸ ਵੀਡੀਓ ਦੇ ਲਿੰਕ ਉੱਤੇ ਆਈ ਬਟਨ ਦਿੱਤਾ, ਤੁਸੀਂ ਜਾ ਕੇ ਦੇਖ ਸਕਦੇ ਹੋ ਤਿਆਰੀ ਕਿਵੇਂ ਕਰਨੀ ਹੈ ਅਤੇ ਕਿੱਥੋਂ ਕਰਨੀ ਹੈ। ਸੋ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਵੀਡੀਓ ਦੇਖਣ ਲਈ, ਧੰਨਵਾਦ।